Thank you ਤਹਿਸੀਲਦਾਰ ਸਾਹਿਬ। ਆ ਤੁਹਾਡੇ ਆਲਮਪੁਰ ਪਿੰਡ ਆ, ਤੁਹਾਡੀ ਜ਼ਿੰਮੇਵਾਰੀ ਛੋਟੀ ਹੈ। 18 ਬੰਦੇ ਅਸੀਂ ਉੱਥੋਂ ਜਾਲੀ ਫੜੇ ਆ, ਤੁਸੀਂ ਇੱਕ ਹੀ ਥਾਂ ਦੀ ਕੋਸ਼ਿਸ਼ ਨਹੀਂ ਕੀਤੀ ਅਜੇ ਤੱਕ। ਔਰ 2021 ਤੋਂ 2020 ਤੋਂ ਚੱਲ ਰਿਹਾ, 4 ਸਾਲ ਹੋ ਗਏ। ਤਾਂ ਲੰਬੀ ਗੱਲ ਨਹੀਂ ਕਰਦਾ ਹੋਇਆ, ਮੈਂ ਉਹੀ ਕਹਿੰਦਾ ਵੀ ਮੁੜ ਕੇ ਫਿਰ ਉਹੀ ਜਿਹੜਾ ਪਟਵਾਰੀ ਹੈ ਉਹ ਲਿਖਦਾ ਜੀ ਇਹਨਾਂ ਦਾ ਕੁਰਸੀਨਾਮਾ ਜਿਹੜਾ ਦੱਸਦਾ ਵੀ ਇਹ ਰਾਜਪੂਤ ਆ, ਸਿੱਖ ਰਾਜਪੂਤ। ਸਿਸਟਮ ਜਿਹੜਾ ਇਹਨੂੰ ਕਿਵੇਂ ਚੈੱਕ ਕਰਾਂਗੇ ਆਪਾਂ?
ਉਹਨਾਂ ਦੀ ਇਨਕੁਆਇਰੀ ਪੈਂਡਿੰਗ ਚੱਲ ਰਹੀ ਆ, ਫਾਈਨਲ ਹੋ ਜੂਗੀ, ਇਹਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਵੀ ਸਾਨੂੰ ਕੱਟਿਓ। ਜਿਹੜੀ ਸਕੂਲ ਦੀ ਕਮੇਟੀ ਹੈ, ਅੱਧੇ ਯਾਰ ਫਾਈਲ ਮੇਰਾ, ਉਹਦੇ ਵਿੱਚ ਉਹਨਾਂ ਨੇ ਹਾਈ ਪਾਵਰ ਕਮੇਟੀ ਨੇ ਕਹਿਤਾ ਵੀ ਹਾਂ ਇਹ ਜਾਲੀ ਹੈਗੇ ਆ, ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਠੀਕ ਹੈ ਜੀ। ਹੁਣ ਦੱਸੋ ਵੀ ਅਸੀਂ ਕਿੱਥੇ ਜਾਈਏ, ਕਿਹਦੇ ਕੋਲ ਜਾਈਏ? ਮੈਡਮ ਕੰਚਨ ਜੀ ਨਾਲ ਉੱਧਰ ਸਾਡੀ ਮੀਟਿੰਗ ਹੋਈ ਹੈ 2 ਤਰੀਕ ਨੂੰ ਤੁਹਾਡੇ ਡੀਸੀ ਸਾਹਿਬ ਨਾਲ। ਉਹ ਬੜੇ ਹੀ ਤਰੀਕੇ ਦੇ ਨਾਲ ਉਹਨਾਂ ਸਾਰੀ ਗੱਲ ਸੁਣੀ ਹੈ। ਠੀਕ ਹੈ। ਉਹਨਾਂ ਨੇ ਕਿਹਾ ਜੀ ਵੀ ਸਾਨੂੰ ਇਹ ਤਾਂ ਦੱਸ ਦਿਓ ਵੀ ਇਹ ਜਿਹੜੇ 15 ਬੰਦੇ ਜਿਹਨਾਂ ਨੂੰ ਉੱਪਰੋਂ ਹਦਾਇਤਾਂ ਆਈਆਂ ਵੀ ਇਹਨਾਂ ਨੂੰ ਫੜੋ, ਇਹਨਾਂ ਨੂੰ ਸਜ਼ਾ ਦਿਓ, FIR ਦਰਜ ਕਰੋ, ਕਿੰਨੇ ਚਿਰ ਚ ਕਰੋਗੇ? ਉਹ ਕਹਿੰਦੇ ਜੀ ਮੈਂ ਕੁਛ ਨਹੀਂ ਕਹਿ ਸਕਦਾ। 23/1/23 ਨੂੰ ਪਟਿਆਲਾ ਦੇ DC ਸਾਹਿਬ ਨੂੰ, ਪਟਿਆਲਾ ਦੇ SSP ਸਾਹਿਬ ਨੂੰ, Secretary Social Justice and Empowerment Department ਨੇ ਭੇਜਿਆ ਵੀ ਜੀ ਇਹ ਬੰਦਿਆਂ ਦੇ ਆਹ ਸਾਡੀ ਕਮੇਟੀ ਦੀ ਰਿਪੋਰਟ ਹੈ, ਆਹ ਲੀਗਲ ਰਿਪੋਰਟ ਹੈ, ਆਡੀਟਰ ਜਨਰਲ ਦੀ ਰਿਪੋਰਟ ਹੈ, ਇਹ ਬੰਦਿਆਂ ਦੇ ਸਰਟੀਫਿਕੇਟ ਰੱਦ ਕੀਤੇ ਆ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਪਟਿਆਲਾ ਵਿਖੇ ਸਮਾਜਿਕ ਨਿਆਂ ਤੇ ਭਲਾਈ ਵਿਭਾਗ ਦੇ ਜ਼ਿਲ੍ਹਾ ਦਫ਼ਤਰ ਅੱਗੇ ਜਾਅਲੀ ਜਾਤੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈਣ ਵਾਲੇ ਰਿਜ਼ਰਵੇਸ਼ਨ ਚੋਰਾਂ ਖਿਲਾਫ਼ ਕਾਰਵਾਈ ਕਰਵਾਉਣ ਲਈ ਵੱਖ-ਵੱਖ SC, BC ਮੁਲਾਜ਼ਮ, ਸਮਾਜਿਕ ਅਤੇ ਮਜ਼ਦੂਰ ਜਥੇਬੰਦੀਆਂ ਦੀ ਸਾਂਝੀ ਐਕਸ਼ਨ ਕਮੇਟੀ ਦੀ ਅਗਵਾਈ ਹੇਠ ਪਟਿਆਲਾ ਦੇ ਜ਼ਿਲ੍ਹਾ ਭਲਾਈ ਅਫ਼ਸਰ ਦਫ਼ਤਰ ਬਾਹਰ ਧਰਨਾ ਲਗਾਇਆ ਗਿਆ। ਆਗੂਆਂ ਨੇ ਸਰਕਾਰ ਖਿਲਾਫ਼ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਉਨ੍ਹਾਂ ਸਰਕਾਰ ਤੋਂ ਜਾਅਲੀ ਸਰਟੀਫਿਕੇਟ ਧਾਰਕਾਂ ਖਿਲਾਫ਼ ਕਾਰਵਾਈ ਕਰਨ ਦੀ ਮੰਗ ਕੀਤੀ।
ਵਰਕਰਾਂ ਨੂੰ ਲਾਮਬੰਦ ਕਰਕੇ ਅੱਜ ਇਹ ਜਿਹੜਾ ਮੁੱਕਲ ਦਾਅਵਾ ਹੈ, ਮੈਨੂੰ ਪੁੱਛ ਰਹੇ ਸੀ ਸਰਦਾਰ ਜੀ ਬੈਠੇ ਇਹ SC ਹੈ, ਮੈਂ ਕਿਹਾ ਨਹੀਂ, ਇਹ ਸਾਧਾਂ ਦੇ ਟੱਬਰ ਤੋਂ ਹੈ। ਤੇ ਅੱਜ ਕੱਲ੍ਹ ਸਾਧ ਕੀ ਕਰਦੇ ਆ ਸਾਰਿਆਂ ਨੂੰ ਪਤਾ ਹੈ ਕਿ ਫਿਰ ਸਾਧਾਂ ਦੀ ਨਸਲ ਚੋਂ ਆਏ ਅਧਿਕਾਰੀ ਕੋਲੋਂ ਕਿਸੇ ਕਿਸਮ ਦੀ ਗਰੀਬਾਂ ਦੀ ਕੋਈ ਭਲਾਈ ਦੀ ਆਸ ਰੱਖਣੀ ਜਿਹੜੀ ਹੈ, ਇਹ ਮੈਂ ਸਮਝਦਾ ਵੀ ਸਾਡੀ ਨਲਾਇਕੀ ਹੋਏਗੀ। ਇਸ ਕਰਕੇ ਤੁਸੀਂ ਹੈਰਾਨ ਵੀ ਹੋਵੋਗੇ ਕਿ ਇਹ ਜਥੇਬੰਦੀ Joint Action Committee of 27 SC BC Employees and Social Organisation Punjab, ਜਿਹੜੀ ਮੁੱਖ ਮੰਤਰੀ ਦੇ ਘਰ ਨੂੰ ਐਂ ਘੇਰਦੀ ਹੈ ਜਿਵੇਂ ਹਲਕਿਆ ਪੱਤਾ ਘੇਰੀਦਾ, ਤੇ ਅੱਜ ਉਹ ਸਿਰਫ ਇੱਥੇ ਆਣ ਕੇ ਧਰਨਾ ਲਾਉਣ ਲੱਗੇ ਹੈ। ਇਹ ਕੀ ਗੱਲ ਹੋਈ ਹੈ? ਇਹ ਅਸੀਂ ਸੋਚ ਕੇ ਸਾਰਾ ਕੁਝ ਕੀਤਾ ਹੈ। ਇਸ ਕਰਕੇ ਕੀਤਾ ਕਿ ਕਿਉਂਕਿ ਇਹ ਜਿਹੜੇ ਘਟੀਆ ਕਿਸਮ ਦੇ ਲੋਕ ਨੇ, ਜਿਹੜੇ ਲੋਕਾਂ ਦੇ ਮੂੰਹ ਨੂੰ ਲਹੂ ਲੱਗਾ ਹੋਇਆ ਹੈ, ਜਿਹੜੇ ਅਧਿਕਾਰੀ ਸਿਰਫ ਤੇ ਸਿਰਫ ਲੋਕਾਂ ਨੂੰ ਲੁੱਟਣਾ ਜਾਣਦੇ ਆ, ਜਿਹੜੇ ਅਧਿਕਾਰੀ ਚਾਪਲੂਸੀ ਕਰਕੇ ਆਪਣਾ ਹਲਵਾ ਮੰਡਾ ਬਣਾਉਣਾ ਜਾਣਦੇ ਆ, ਉਹ ਸੋਚ ਰਹੇ ਸੀ ਕਿ ਇਹ ਉੱਪਰ ਉੱਪਰ ਹੀ ਕੰਮ ਕਰੀ ਜਾਂਦੇ, ਸਾਨੂੰ ਤਾਂ ਪੁੱਛਦੇ ਨਹੀਂ, ਸਾਰੇ ਜੋ ਮਰਜ਼ੀ ਕਰੀ ਜਾਈਏ। 2 ਤਰੀਕ ਦੀ ਮੀਟਿੰਗ ਸੀ, ਐਸੇ 2 ਤਰੀਕ ਦੀ। ADC ਕੰਚਨ ਮੈਡਮ ਹੈ, IAS ਅਫਸਰ ਹੈ, ਸਾਨੂੰ ਬੁਲਾਇਆ, ਦੱਸੋ ਜੀ। ਅਸੀਂ ਕਹਿੰਦੇ ਤੁਸੀਂ ਦੱਸੋ ਸਾਨੂੰ ਕਿਉਂ ਬੁਲਾਇਆ, ਸਾਨੂੰ ਵੀ ਤੁਸੀਂ ਅੱਗੋਂ ਦੱਸੋ ਜੀ, ਬੁਲਾਇਆ ਤੁਸੀਂ ਆ ਸਾਨੂੰ, ਅਸੀਂ ਨਹੀਂ ਤੁਹਾਨੂੰ ਬੁਲਾਇਆ। ਉਹ ਬੜੀ ਹੈਰਾਨ ਹੋ ਗਈ ਵੀ ਇਹ ਸਵਾਲ ਕਿੱਦਾਂ ਦਾ ਇਸ ਬੰਦੇ ਨੇ ਕਰਤਾ। ਮੈਂ ਕਿਹਾ ਤੁਸੀਂ ਦੱਸੋ ਸਾਨੂੰ ਕਿਉਂ ਬੁਲਾਇਆ? ਕਹਿੰਦੀ ਹਾਂ ਤੁਹਾਡੀ ਆ ਇੱਕ ਦਰਖਾਸਤ ਆਈ ਸੀ, ਤੁਹਾਡਾ ਇੱਕ ਅਲਟੀਮੇਟਮ ਆਇਆ ਸੀ। ਮੈਂ ਕਿਹਾ ਅਲਟੀਮੇਟਮ ਤੁਹਾਡਾ ਸਟੈਂਡ ਕਰਦਾ? ਮੈਂ ਕਿਹਾ ਅਸੀਂ ਤਾਂ ਸੋਚਿਆ ਸੀ ਕਿ ਤੁਸੀਂ ਗਰੀਬਾਂ ਦੇ ਦੁੱਖਾਂ ਤਕਲੀਫਾਂ ਨੂੰ ਸਮਝਦੇ ਹੋਏ ਤੁਸੀਂ ਅੱਜ ਕੋਈ ਏਜੰਡੇ ਤੇ ਮੀਟਿੰਗ ਕਰਾਓਗੇ, ਏਜੰਡੇ ਤੇ ਮੀਟਿੰਗ ਉਹ ਹੁੰਦੀ ਹੈ ਕਿ ਜਿਹੜਾ ਕੋਈ ਤੁਹਾਡੇ ਸਾਹਮਣੇ ਮਸਲਾ ਹੈ, ਇੱਕ ਮਸਲਾ, ਦੋ ਮਸਲੇ, ਜਿੰਨੇ ਵੀ ਜਿਹਨੂੰ ਮੰਗ ਪੱਤਰ ਕਹਿੰਦੇ ਆਪਾਂ, ਉਹਦੇ ਨਾਲ ਸੰਬੰਧਿਤ ਸਾਰੇ ਅਧਿਕਾਰੀ ਜਿਹੜੇ ਹੈ, ਸਾਰੇ ਮਹਿਕਮੇ ਦੇ ਅਧਿਕਾਰੀ ਉੱਥੇ ਬੈਠੇ ਹੋ। ਨਹੀਂ ਜੀ, ਕਹਿੰਦੀ ਸਾਡੀ ਇਹ ਤਾਂ ਕੋਈ ਏਜੰਡਾ ਮੀਟਿੰਗ ਨਹੀਂ ਸੀ। ਅਸੀਂ ਉਹਨੂੰ ਸਮਝਾਇਆ ਹੈ, ਇਹ ਜਿਹੜੇ ਡਿਸਟ੍ਰਿਕਟ ਭਲਾਈ ਅਫਸਰ ਨੇ, ਇਹਨਾਂ ਨੇ ਉਹਦੇ ਮੇਰੇ ਇੱਕ ਫਾਈਲ ਰੱਖੀ ਹੋਈ ਸੀ, ਜਿਹੜੀ ਫਾਈਲ ਦੇ ਉੱਤੇ ਇਹ ਦੋ ਲਾਈਨਾਂ ਲਿਖੀਆਂ ਹੋਈਆਂ ਸੀ ਵੀ ਆਹ ਦੋ ਬੰਦਿਆਂ ਦੀਆਂ ਦਰਖਾਸਤਾਂ ਸਾਡੇ ਕੋਲ ਆਈਆਂ, ਅਸੀਂ ਉਹਨਾਂ ਦੀ ਪੜਤਾਲ ਕਰ ਰਹੇ ਹਾਂ। ਅਸੀਂ ਉਹਨੂੰ ਕਿਹਾ, ਮੈਡਮ, ਤੁਹਾਨੂੰ ਤਾਂ ਬਹੁਤ ਵੱਡਾ ਧੋਖਾ ਦੇ ਰਿਹਾ ਬੰਦਾ ਉਹ, ਇਹ ਫੈਕਟਸ ਕੰਸੀਲ ਕਰ ਰਿਹਾ ਹੈ। ਸਾਡਾ ਏਜੰਡਾ ਇਹ ਦੋਵਾਂ ਬੰਦਿਆਂ ਦਾ ਨਹੀਂ ਹੈ। ਸਾਡਾ ਏਜੰਡਾ ਤੁਹਾਡੇ ਮੂਹਰੇ ਇਹ ਹੈ ਕਿ ਸੁਪਰੀਮ ਕੋਰਟ ਆਫ ਇੰਡੀਆ ਦੀ ਬਣਾਈ ਹੋਈ ਜਿਹੜੀ ਸਕਰੂਟਨੀ ਕਮੇਟੀ ਹੈ, ਜੋ ਪੰਜਾਬ ਦੇ ਵਿੱਚ ਇੱਕੋ ਹੀ ਹੈ, ਉਹਦੇ ਵੱਲੋਂ 15 ਜੋ ਜਾਲਸਾਜ਼ ਨੇ, ਜੋ ਲੁਟੇਰੇ ਨੇ, ਜੋ ਧੋਖੇਬਾਜ਼ ਨੇ, ਤੁਹਾਨੂੰ ਤਾਂ ਪਤਾ ਨਹੀਂ ਹੁੰਦੀ ਕਿ ਨਹੀਂ ਹੁੰਦੀ, ਸਾਨੂੰ ਸ਼ਰਮ ਆਉਂਦੀ ਹੈ ਵੀ ਸਾਨੂੰ ਧੋਖਾ ਦੇ ਗਏ ਉਹ, ਤੇ ਧੋਖਾ ਤੁਹਾਨੂੰ ਵੀ ਦਿੱਤਾ ਹੈ ਅਫਸਰਾਂ ਨੂੰ। ਹੈਗੇ ਆ ਨਾ ਉਹ ਮਹਿਤੋਂ ਰਾਜਪੂਤ, ਪਰ ਲਿਖਾਉਂਦੇ ਆਪਣੇ ਵਾਲੇ ਸ਼ਿਕਰੀਬੰਦ ਲਿਖਾ ਕੇ ਤੇ ਜਾਲੀ ਸਰਟੀਫਿਕੇਟ ਬਣਾਏ ਉਹਨਾਂ ਨੇ। ਇਹ ਕੈਸੇ ਹੋ ਸਕਦਾ ਹੈ? ਮੈਂ ਜੀ ਤੁਸੀਂ ਸਾਰੇ ਰਲੇ ਹੋਏ ਐ, ਇਹ ਸਾਰਾ ਰਲ ਮਿਲ ਕੇ ਹਲਵਾ ਮੰਡਾ ਖਾਂਦੇ ਹੋ ਤੇ ਸਾਨੂੰ ਤੁਸੀਂ ਧੋਖਾ ਦਿੰਦੇ ਹੋ। ਮੈਨੂੰ ਕਹਿੰਦਾ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ। ਮੈਂ ਕਿਹਾ ਜੀ ਮੈਂ ਨਹੀਂ ਕਹਿ ਰਿਹਾ, ਆਹ ਤੁਹਾਡੇ ਮੂਹਰੇ ਜਿਹੜੀ ਸਾਡੀ ਦਰਖਾਸਤ ਪਈ ਹੈ, ਜਿਹੜੀ 23/1/23 ਨੂੰ ਤੁਹਾਡੇ ਕੋਲ ਆਈ ਹੈ, ਤੇ ਅੱਜ 19 ਮਹੀਨੇ ਹੋ ਗਏ ਆ, ਤੁਸੀਂ ਇੱਥੇ ਕੋਈ ਕਾਰਵਾਈ ਨਹੀਂ ਕੀਤੀ। ਤੇ ਮੈਨੂੰ ਇਹ ਕਹਿੰਦਾ ਵੀ 30 ਦਿਨ ਦੇ ਅੰਦਰ ਕਾਰਵਾਈ ਕਰਨੀ ਜ਼ਰੂਰੀ ਹੈ। ਇਹਨੂੰ ਪੁੱਛਣ ਲੱਗੀ, ਹਾਂ ਦੱਸੋ ਜੀ ਤੁਸੀਂ ਇਹ 30 ਦਿਨ ਹੁੰਦੇ ਆ? ਹਾਂਜੀ, 30 ਦਿਨ ਹੀ ਹੁੰਦੇ ਆ ਜੀ। ਮੈਂ ਕਿਹਾ ਮੈਡਮ ਅਸੀਂ ਨਹੀਂ ਬੋਲਦੇ, ਆ ਤੁਹਾਡੇ ਮੂਹਰੇ ਕਾਗਜ਼ ਬੋਲਦੇ ਆ ਕਿ ਤੁਸੀਂ ਸਾਰੇ ਰਲੇ ਹੋਏ ਆ, ਜਿਨ੍ਹਾਂ ਨੇ 19 ਮਹੀਨੇ ਹੋ ਗਏ। ਇਹ ਟੋਡਰਵਾਜੀ ਵੀ ਨਾਲ ਸੀਗੇ, ਆਪਣੇ ਚੁੰਬਰ ਸਾਹਿਬ ਵੀ ਨਾਲ ਸੀਗੇ, ਇੱਕ ਹੋਰ ਸਾਥੀ ਕੌਣ ਸੀ? ਅਸੀਂ ਚਾਰ ਜਣੇ ਸੀਗੇ। ਹਾਂ, ਬਲਵੀਰ ਸਿੰਘ ਸੀ। ਅਸੀਂ ਆਖਿਆ ਜੀ ਜੇ ਤੁਸੀਂ ਨਾ ਰਲੇ ਹੁੰਦੇ, ਆ ਤੁਹਾਡੇ ਨੱਕ ਥੱਲੇ ਆਈਜੀ ਦਫ਼ਤਰ 'ਚ ਬੈਠਾ ਰੀਡਰ, ਆ ਤੁਹਾਡੇ ਫਲਾਣੇ ਚੌਂਕ ਤੇ ਡਿਊਟੀ ਦੇ ਰਿਹਾ ਆਈਐਸ ਅਫਸਰ, ਆ ਤੁਹਾਡੇ ਗਵਰਨਮੈਂਟ ਕਾਲਜ ਦੇ ਵਿੱਚ ਬੈਠੇ ਹੋਈ ਫਲਾਨੀ ਲੇਡੀ ਕਲਰਕ ਜਿਹੜੀ ਹੈ, ਅੱਜ ਨੂੰ ਤੁਸੀਂ ਫੜ ਕੇ ਅੰਦਰ ਦਿੱਤੀ ਹੁੰਦੀ। ਕਿੱਦਾਂ ਦੇ ਦੀ ਹੈ ਜੀ? ਮੈਂ ਕਿਹਾ ਜਿੱਦਾਂ ਤੁਸੀਂ ਵਿਚਾਰਾ ਕੋਈ ਪਾਈਆ ਲੈ ਕੇ ਆਪਣੇ ਪੈਸੇ ਖਰਚ ਕੇ ਸ਼ਰਾਬ ਪੀਂਦਾ ਤਾਂ ਤੁਹਾਨੂੰ ਫੜ ਕੇ ਅੰਦਰ ਦੇ ਦਿੰਦੇ ਆ।
ਉਦੋਂ ਤੁਹਾਡੇ ਹੁਕਮ ਵੀ ਚੱਲ ਜਾਂਦੇ ਆ, ਤੁਹਾਡੀਆਂ ਕਲਮਾਂ ਵੀ ਚੱਲ ਜਾਂਦੀਆਂ, ਤੁਹਾਡੀ ਪੁਲਿਸ ਵੀ ਚੱਲ ਜਾਂਦੀ ਹੈ। ਪਰ ਇਹ ਜਿਹਨਾਂ ਲੋਕਾਂ ਨੇ ਇੰਨਾ ਵੱਡਾ ਅਨਰਥ ਕੀਤਾ ਹੋਇਆ, ਜੇ ਤੁਸੀਂ ਇਹਨੂੰ ਨੱਥ ਨਹੀਂ ਪਾਉਂਦੇ ਤੇ ਇਹਦਾ ਮਤਲਬ ਤੁਸੀਂ ਸਾਰੇ ਰਲੇ ਹੋਏ ਆ ਔਰ ਤੁਸੀਂ ਸਾਰੇ ਸਾਡਾ ਨੁਕਸਾਨ ਕਰਦੇ ਆ, ਸਾਡੇ ਨੌਜਵਾਨਾਂ ਦੇ ਰਾਹ ਡੱਕਦੇ ਆ, ਤੁਸੀਂ ਸਾਨੂੰ ਲਲਕਾਰਦੇ ਆ ਤੇ ਅਸੀਂ ਤੁਹਾਡੀ ਲਲਕਾਰ ਕਬੂਲ ਕਰਦੇ ਆ। ਉਸ ਮੈਡਮ ਨੇ ਬੜੀਆਂ ਗੱਲਾਂ ਬਾਤਾਂ, ਰਿਕੁਐਸਟ ਕਰੋ ਜੀ, ਰਿਕੁਐਸਟ ਹੈ ਜੀ, ਤੁਸੀਂ ਆਪਣਾ ਧਰਨਾ ਵਾਪਸ ਲੈ ਲਓ। ਅਸੀਂ ਆਖਿਆ ਜੀ ਇਹ ਧਰਨਾ ਕਦੇ ਹੀ ਵਾਪਸ ਨਹੀਂ ਹੋਏਗਾ। ਨਹੀਂ, ਮੇਰੀ ਅਸ਼ੋਰੈਂਸ ਹੈ, ਮੇਰੀ ਰਿਕੁਐਸਟ ਹੈ, ਮੈਂ ਤੁਹਾਨੂੰ, ਜੇ ਤੁਸੀਂ ਮੈਨੂੰ ਭੈਣ ਕਿਹਾ ਤਾਂ ਹੁਣ ਮੇਰੀ ਗੱਲ ਮੰਨ ਲਓ। ਮੈਂ ਜੀ ਭੈਣ ਤੁਹਾਨੂੰ ਇਸ ਕਰਕੇ ਕਿਹਾ ਵੀ ਤੁਸੀਂ ਛੋਟੇ ਆ ਸਾਤੋਂ। ਤੁਸੀਂ ਮੈਨੂੰ ਕਿਹਾ ਸੀ ਵੀ ਤੁਸੀਂ ਗਲਤ ਕਹਿ ਗਏ, ਮੈਂ ਤੁਹਾਨੂੰ ਸਮਝਾਇਆ ਸੀ ਜੀ ਕਿ ਮੈਂ ਗਲਤ ਨਹੀਂ ਕਿਹਾ, ਮੈਂ ਆਹ ਕਹਿ ਰਿਹਾ ਵੀ ਆਹ ਕਾਗਜ਼ ਬੋਲਦੇ ਆ। ਸਕਰੂਟਨੀ ਕਮੇਟੀ ਕਹਿੰਦੀ ਇਹਨਾਂ ਲੋਕਾਂ ਨੂੰ ਫੜ ਕੇ ਅੰਦਰ ਕਰੋ 30 ਦਿਨਾਂ ਦੇ ਅੰਦਰ ਅੰਦਰ, ਤੇ ਤੁਸੀਂ 19 ਮਹੀਨਿਆਂ 'ਚ ਕੁਝ ਨਹੀਂ ਕੀਤਾ। ਤੇ ਮੁੜ ਕੇ ਫੇਰ thank you tehsildar Sahib.